ਗੁੱਡ ਮਾਰਨਿੰਗ ਦੀ ਸ਼ੁਰੂਆਤ ਆਪਣੀ ਹੋਈ ਅੱਜ ਕੌਫੀ ਦੇ ਨਾਲ, ਤੇ ਨਾਲ ਆਪਾਂ ਲਿਆਇਆ ਇੱਕ ਬਰਗਰ ਵਰਗੀ ਆਈਟਮ। ਇਹ ਸ਼ਾਇਦ ਸੈਂਡਵਿਚ ਟਾਈਪ ਆ ਕੁਛ, ਇਹਦੇ ਵਿੱਚ ਨਹੀਂ ਸੈਲਡ ਵਗੈਰਾ ਪਾਤਾ ਆ। ਸਵੇਰੇ ਸਵੇਰੇ ਇਹੀ ਠੀਕ ਆ। ਹੁਣ ਆ ਹੈਗਾ ਆ ਜੀ ਆਪਣਾ ਗਰਾਊਂਡ ਫਲੋਰ, ਤੇ ਆਪਾਂ ਨੂੰ ਟਰਾਮ ਮਿਲਣੀ ਆ ਉਹ ਥੱਲਿਓਂ, ਲਗਭਗ ਉਹ ਜਗ੍ਹਾ ਹੈਗੀ ਆ 100 ਫੁੱਟ, ਉੱਥੋਂ 50 ਫੁੱਟ ਥੱਲੇ ਹੋਰ ਜਾਣਾ ਆ, ਉੱਥੋਂ ਮਿਲਣੀ ਆਪਾਂ ਨੂੰ ਟਰਾਮ। ਆਪਾਂ ਨੂੰ ਚੱਲਦੇ ਆ ਆਹ ਵਾਲੀ ਸਾਈਡ ਦੇ ਉੱਪਰੋਂ, ਇੱਧਰ ਆਟੋਮੈਟਿਕ ਗੱਡੀ ਚੱਲਦੀ ਆ ਆਪਣੀ, ਇੱਧਰੋਂ ਆਹ ਪੌੜੀਆਂ ਦੇ ਵਿੱਚ ਹੀ ਜਾਂਦੇ ਆਪਾਂ। ਹਾਂਜੀ ਮਿੱਤਰੋ, ਗਰਮ ਗਰਮ ਕੌਫੀ ਪੀਣ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਹੁਣ ਲੰਡਨ ਝੂਲੇ ਦੇ ਕੋਲ। ਆਪਾਂ ਆਏ ਹਾਂ ਇੱਥੇ ਟ੍ਰੇਨ ਦੇ ਵਿੱਚ, ਟ੍ਰੇਨ ਹੀ ਟਿਊਬ ਕਹਿੰਦੇ, ਜਿੱਦਾਂ ਆਪਣੇ ਮੈਟਰੋ ਕਹਿੰਦੇ ਨਾ, ਇੱਥੇ ਹੈਗੀ ਆ ਟਿਊਬ। ਆਹ ਦੇਖੋ ਥੱਲੇ ਜਿੱਥੇ ਮੇਰੇ ਪੈਰ ਆ ਨਾ, ਇਸ ਤੋਂ ਜ਼ਮੀਨ ਦੇ ਥੱਲੇ ਚੱਲਦੀ ਆ ਲਗਭਗ 150 ਫੁੱਟ, ਮੈਂ ਆਈਡੀਆ ਲਾ ਕੇ ਹਟਿਆ, ਇੰਨੀ ਡੂੰਘੀ ਹੋਣੀ ਆ। ਉੱਥੇ ਆਪਾਂ ਕਾਰਡ ਦੀ ਆਪਣੀ ਮਾਰੀ ਐਂਟਰੀ ਤੇ ਉਹ ਸਿੱਧਾ ਟ੍ਰੇਨ ਨੇ ਇੱਥੇ ਡਰੋਪ ਕੀਤਾ। ਹੁਣ ਆਪਾਂ ਇੱਥੋਂ ਆਏ ਆ ਬਾਹਰ, ਤੇ ਬਾਹਰ ਆਉਂਦਿਆਂ ਨੂੰ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ। ਹਾਂਜੀ, ਆਹ ਦੇਖੋ ਜੀ ਲੰਡਨ ਵਾਲਾ ਝੂਲਾ, ਤੇ ਇੱਧਰ ਵੀ ਤੁਸੀਂ ਨਾਲ ਵੀ ਆਹ ਵੀ ਦੇਖ ਲਓ ਪਹਿਲਾਂ, ਕਰੋੜਾਂ ਦੀ ਗੱਡੀ ਦੇ ਉੱਪਰ 35 ਪਾਉਂਡ ਦੀ ਆ ਜਿਹੜੀ ਲੱਗੀ ਨਾ ਯੈਲੋ ਜਿਹੀ, ਇਹ ਨੋ ਪਾਰਕਿੰਗ ਦਾ ਚਲਾਨ ਹੋ ਗਿਆ ਇਹਦਾ ਵੀ ਤੇ ਇਹਦਾ ਵੀ, ਇਹਨਾਂ ਦੋਹਾਂ ਨੂੰ ਫਾਈਨ ਲੱਗਾ ਹੋਇਆ ਆ। ਇੱਥੇ ਨੋ ਪਾਰਕਿੰਗ ਹੋਣੀ ਆ ਸ਼ਾਇਦ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਝੂਲੇ ਵੱਲ ਨੂੰ, ਤੇ ਉੱਧਰ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ। ਮੈਂ ਵੀ ਪਹਿਲੀ ਵਾਰੀ ਆਇਆ ਉੱਧਰ ਨਾ, ਜਾ ਕੇ ਦੱਸਦਾ ਕਿਹੜੀ ਕਿਹੜੀ ਚੀਜ਼ ਆ। ਆ ਜਾਓ ਸਾਡੇ ਨਾਲ ਨਾਲ। ਹਾਂਜੀ ਮਿੱਤਰੋ, ਜੇ ਤੁਸੀਂ ਲੈਣੇ ਆ ਇਹ ਝੂਲੇ ਦੇ ਵਿੱਚ ਝੂਟੇ ਤਾਂ ਤੁਹਾਨੂੰ ਇਹਦੀ ਟਿਕਟ ਲੈਣੀ ਪੈਣੀ ਆ। ਇਹਦੀ ਟਿਕਟ ਦੇ ਨਾਲ ਨਾਲ ਆਪਾਂ ਬੁੱਕ ਕਰਨ ਲੱਗੇ ਸੀ ਤਾਂ ਉਹਨੇ ਆਪਾਂ ਨੂੰ ਇੱਕ ਕੰਬੋ ਪੈਕੇਜ ਦਿੱਤਾ। ਉਹ ਕਹਿੰਦੇ ਸਾਡੇ ਕੋਲ ਇੱਕ ਹੈਗਾ ਛੋਟਾ ਜਿਹਾ ਸਮੁੰਦਰੀ ਜਹਾਜ਼, ਉਹਦੇ ਵਿੱਚ ਵੀ ਤੁਹਾਨੂੰ ਘੁਮਾਵਾਂਗੇ ਤੇ ਫੇਰ ਤੁਹਾਨੂੰ ਦੇਵਾਂਗੇ ਇਹਦੇ ਵਿੱਚ ਝੂਟੇ। 12:45 ਤੇ ਕਹਿੰਦੇ ਤੁਹਾਨੂੰ ਲੈ ਕੇ ਜਾਣਾ ਆਪਾਂ ਆਪਣੇ ਛੋਟੇ ਜਿਹੇ ਸਮੁੰਦਰੀ ਜਹਾਜ਼ ਦੇ ਵਿੱਚ, ਉਹਦੇ ਵਿੱਚ 40 ਮਿੰਟ ਝੂਟੇ ਦੇਣੇ ਆ ਤੇ ਅੱਧਾ ਘੰਟਾ ਤੁਹਾਨੂੰ ਆਹ ਵਾਲੇ ਇਹ ਚੰਡੋਲ ਦੇ ਵਿੱਚ ਦੇਣੇ ਆ। ਹੁਣ ਆਪਣੇ 10-15 ਕੁ ਮਿੰਟ ਰਹਿ ਗਏ ਆ। ਪਹਿਲਾਂ ਤੁਹਾਨੂੰ ਲੈ ਕੇ ਜਾਵਾਂਗੇ ਆਪਾਂ ਉੱਧਰ, ਲੱਗਦਾ ਮੈਨੂੰ ਕੋਈ ਛੋਟਾ ਜਿਹਾ ਸਮੁੰਦਰੀ ਜਹਾਜ਼, ਕਰੂਜ਼ ਕਹਿੰਦੇ ਉਹਨੂੰ, ਉਹਦੇ ਵਿੱਚ, ਤੇ ਫੇਰ ਆਪਣੀ ਵਾਰੀ ਆਉਣੀ ਆ ਚੰਡੋਲ ਦੇ ਵਿੱਚ। ਇਹਦੇ ਸਾਰੇ ਦੀ ਫੀਸ ਹੀ ਨਹੀਂ ਲਈ ਆਪਣੇ ਕੋਲੋਂ, ਲਗਭਗ 97 100 ਪਾਉਂਡ ਲੱਗ ਗਿਆ ਆ ਇਹਦੇ ਫੀਸ। ਤੇ ਹਾਂਜੀ, ਅੱਜ ਹੁਣ 10 ਕੁ ਮਿੰਟ ਰਹਿ ਗਏ ਆ, ਤੁਹਾਨੂੰ ਸਮੁੰਦਰੀ ਜਹਾਜ਼ ਲੈ ਕੇ ਜਾਂਦੇ ਆ। ਮੈਨੂੰ ਲੱਗ ਰਿਹਾ ਸਾਡਾ ਸਮੁੰਦਰੀ ਜਹਾਜ਼ ਤਾਂ ਆ ਗਿਆ ਆ। ਹੁਣ ਮੈਂ ਜਰਾ ਟਿਕਟ ਚੈੱਕ ਕਰਵਾ ਲਵਾਂ।
Yeah, maybe. Hi guys, you can go upstairs or downstairs.
Thank you, thank you, thank you, thank you. ਓਹੋ, ਮੱਛੀ ਫੜਨ ਵਾਲਾ ਜਾਲ ਮੈਂ ਘਰੇ ਭੁੱਲਿਆ ਆ। ਲਓ ਜੀ, ਇੱਥੇ ਆਈਏ। ਉਹ ਵਾਓ, ਪਹਿਲਾਂ ਤਾਂ ਇੱਥੇ ਲੱਗਦਾ ਮੈਨੂੰ ਬੈਠਣਗੇ ਆਪਣੇ ਜਿਹੜੇ ਇਹਦੇ ਡਰਾਈਵਰ ਹੁੰਦੇ ਆ ਉਹ ਵਾਲਾ, ਤੇ ਮੋਹਰੇ ਬਿਠਾ ਲਈਆਂ ਨੀ ਸਵਾਰੀਆਂ। ਇੱਧਰ ਕੋਈ ਬਿਲਡਿੰਗ ਆ ਤੇ ਆਹ ਆਪਣਾ ਉਹ ਵਾਲਾ ਝੂਲਾ, ਇਹ ਵੀ ਕੋਲ ਹੀ ਆ। ਹੁਣ ਇਹਦੇ ਵਿੱਚ ਨੀ ਇੱਕ ਗੇੜਾ ਲਵਾਉਣਾ ਆਪਾਂ ਨੂੰ 40 ਮਿੰਟ ਦਾ, ਠੀਕ ਆ ਜੀ। ਉਹ ਤੇ ਘੰਟਾ ਘਰ ਵੀ ਲੱਭ ਗਿਆ ਓਏ। ਹਾਂਜੀ, ਤੇ ਹੁਣ ਮੈਂ ਤੁਹਾਨੂੰ ਇੱਥੇ ਸਾਨੂੰ ਇਹਨੇ ਦੱਸਿਆ ਵੀ ਤੁਹਾਨੂੰ ਇੱਕ ਹਿੰਦੀ ਵਿੱਚ ਗਾਈਡਨਰ ਮਿਲਣਾ ਆ, ਉਹ ਆਪਾਂ ਨੂੰ ਜਿਹੜੀ ਗੱਲ ਦੱਸੂਗਾ ਉਹ ਗੱਲ ਆਪਾਂ ਦੱਸ ਦੇਣੀ ਆ ਤੁਹਾਨੂੰ, ਠੀਕ ਆ ਜੀ। ਹੁਣ ਆਪਾਂ ਨੂੰ 45 ਮਿੰਟ ਦਾ ਦਿੱਤਾ ਸੀ ਟਾਈਮ, 12:45 'ਤੇ ਕਹਿੰਦੇ ਜਹਾਜ਼ ਤੁਰਨਾ ਤੁਹਾਡਾ, ਤੇ ਬਸ 5 ਕੁ ਮਿੰਟ ਰਹਿ ਗਏ ਆ। ਹੁਣ ਮੈਂ ਆਪਣੀ ਸੀਟ ਮਲੱਕ ਲਵਾਂ, ਇਸ ਤੋਂ ਪਹਿਲਾਂ ਕੋਈ ਹੋਰ ਮੇਰੀ ਸੀਟ 'ਤੇ ਬੈਠੇ। ਇਹ ਆ ਜੀ ਯੂਕੇ ਦੀ ਆਰਮੀ ਦਾ ਲੜਾਕੂ ਜਹਾਜ਼, ਜਿਹਨੇ ਕਹਿੰਦੇ ਵਰਲਡ ਵਾਰ 2 ਦੇ ਵਿੱਚ ਬੱਲੇ ਬੱਲੇ ਕਰਾਈ ਸੀ। ਅਤੇ ਹੁਣ ਇਸ ਚੋਬਰ ਨੂੰ ਕਰ ਦਿੱਤਾ ਇਹਨੇ ਰਿਟਾਇਰ, ਅਤੇ ਇਹਨੂੰ ਇੱਥੇ ਮਤਲਬ ਇਹਦੀ ਪੂਰੀ ਟੌਰ ਦੇ ਨਾਲ ਖੜ੍ਹਾ ਕੀਤਾ ਆ, ਅਤੇ ਆਰਮੀ ਵਾਲੇ ਵੀ ਇਹਦੇ ਉੱਪਰ ਮੁੰਡੇ ਹੁੰਦੇ ਆ। ਅਤੇ ਹੁਣ ਇਹਨੂੰ ਬਸ ਜਿਹੜੇ ਆਉਂਦੇ ਨਾ ਸੈਲਾਨੀ, ਉਹਨਾਂ ਦੇ ਦੇਖਣ ਦੁੱਖਣ ਦੇ ਲਈ ਇੱਥੇ ਖੜ੍ਹਾ ਕੀਤਾ ਆ। ਇਹ ਆ ਸਮੁੰਦਰੀ ਜਹਾਜ਼, ਵਰਲਡ ਵਾਰ 2 ਦੇ ਵਿੱਚ ਇਹਨੇ ਲੜਾਈ ਕੀਤੀ ਸੀਗੀ। ਉਹ ਕਹਿੰਦੇ ਬਹੁਤ ਹੀ ਜ਼ਿਆਦਾ ਠੰਡ ਸੀ, ਪਰ ਇਹ ਚੋਬਰ ਨੇ ਇਹਨਾਂ ਦੀ ਪਿੱਠ ਨਹੀਂ ਲੱਗਣ ਦਿੱਤੀ ਇਹ ਆਰਮੀ ਦੀ। ਅਤੇ ਹੁਣ ਆਰਮੀ ਵਾਲੇ ਮੁੰਡੇ ਵੀ ਇਹਦੇ ਵਿੱਚ ਹੀ ਹੁੰਦੇ। ਇਹਦਾ ਕੁਛ ਨਹੀਂ, ਮਿਊਜ਼ੀਅਮ ਟਾਈਪ ਬਣਾਇਆ ਆ। ਇਹਨੂੰ ਵੀ ਜੇ ਦੇਖਣਾ ਹੋਵੇ ਤਾਂ ਤੁਹਾਨੂੰ ਦੂਜੇ ਪਾਸੇ ਘੁੰਮ ਕੇ ਇਹਦੇ ਅੰਦਰ ਸ਼ਾਇਦ ਜਾ ਸਕਦੇ ਹਾਂ। ਹਾਂਜੀ, ਸਮੁੰਦਰੀ ਜਹਾਜ਼ ਦਾ ਸਫ਼ਰ ਹੋ ਗਿਆ ਪੂਰਾ। ਇੱਧਰ ਲਾ ਦਿੱਤਾ ਨੀ ਸਟੈਂਡ 'ਤੇ, ਤੇ ਹੁਣ ਕਹਿੰਦੇ ਤੁਹਾਨੂੰ ਘੁਮਾ ਕੇ ਲੈ ਕੇ ਆਉਣਾ ਆ ਉਹ ਵਾਲੇ ਝੂਲੇ ਵਿੱਚ। ਉਹਦੀ ਬਸ 15 ਮਿੰਟ ਬਾਅਦ ਆਪਣੀ ਵਾਰੀ ਉਹਦੇ ਵਿੱਚ ਆਉਣੀ ਆ। ਹਾਂ ਦੇਖੋ, ਇੱਕ ਸ਼ਿਪ ਹੋਰ ਗੇੜੀ ਲਾ ਕੇ ਆ ਗਿਆ ਆਪਣੇ ਨਾਲ ਨਾਲ। ਜੀ ਹੁਣ ਆਪਾਂ ਇਹਨਾਂ ਨੂੰ ਦਵਾਂਗੇ ਆਪਣਾ ਰਿਵਿਊ ਸੈਟੀਸਫਾਈ। ਆਇਆ ਜੀ ਆਪਣਾ ਗੁਰਿੰਦਰ। ਆਹ ਦੇਖੋ ਗਰੀਬੋ, ਝੂਲਾ ਇੰਗਲੈਂਡ ਵਾਲਾ। ਆਹ ਦੇ ਤੁਹਾਨੂੰ ਕਰੀਏ ਵਾਲੇ ਚੰਡੋਲ 'ਚ ਨਹੀਂ ਕੋਈ ਬੈਠਣ ਦਿੰਦਾ। ਮਾਰਦੇ ਸੀ ਨਾ ਗੱਲਾਂ ਤੁਸੀਂ, ਮੈਂ ਸਪੈਸ਼ਲ ਹੁਣ ਤੈਨੂੰ ਕਾਲ ਲਾਈ ਆ, ਮੈਂ ਕਿਹਾ ਦਿਖਾਵਾਂ ਜਰਾ ਕੁ। ਉਹ ਦੂਜਾ ਕਿੱਥੇ ਆਪਣਾ ਛੋਟਾ ਹੈ? ਉਹ ਨਹੀਂ, ਸ਼ਰਨਾ ਸ਼ਰਨਾ ਕਹਿੰਦਾ ਮੈਂ। ਇੱਥੇ ਬੈਠੇ ਰੇੜੀਆਂ ਤੇ ਝੂਟੇ ਲੈਣ ਲੱਗੇ। ਨਹੀਂ ਨਹੀਂ, ਇਹ ਇੱਕ ਮਿੰਟ, ਮੈਨੂੰ ਤਾਂ ਬਲੂਟੁੱਥ ਬੰਦ ਕਰਨ ਦੇ ਇਹ ਸਪੀਕਰ ਤੇ। ਹਾਂ ਬੋਲ, ਕੀ ਬੋਲਦਾ? ਬਰਾਈਟਨੈਸ ਵੀ ਮੈਂ ਵਧਾ ਹੀ ਲਵਾਂ, ਤੁਹਾਡੀਆਂ ਮੈਂ ਸ਼ਕਲਾਂ ਦਿਖਾਵਾਂ। ਆਹ ਦੇਖੋ ਪੇਂਡੂ, ਹਾਂ ਰੇੜੀਆਂ ਦੇ ਮਗਰ ਖੜ ਖੜ ਝੂਟੇ ਲੈਨੇ ਤੁਸੀਂ। ਇੱਧਰ ਦੇਖੋ ਦੇ ਕਿੱਥੋਂ ਦੇ ਅਸਮਾਨ ਤੋਂ ਮੁੜ ਕੇ ਆਉਣਾ ਮੈਂ ਅੱਜ। ਹੈਂ? ਕਿੱਦਾਂ? ਹਾਂ ਹਾਂ ਹਾਂ।
ਆਹੋ, ਇੱਧਰ ਦੇਖ ਬਾਬਾ, ਮੇਲਾ ਹੀ ਲੱਗਾ ਪਿਆ ਇੱਧਰ। ਮੈਂ ਕਿਹਾ ਦਿਖਾਵਾਂ ਭਰਾਵਾਂ ਨੂੰ। ਇਹ ਤਾਂ ਤੇਰੇ ਵਾਲਾ ਵੀ ਕੈਮਰਾ ਮੈਂ ਘੁਮਾ ਲੈਣ ਦੇ ਮੈਨੂੰ। ਆਹ ਦੇਖ, ਹੈਗਾ ਕਰੀਹੇ ਵਾਲਾ ਮੇਲਾ ਆਪਣੇ ਹੈਂ। ਆਹੋ, ਇਹਨੂੰ ਦਿਖਾ ਜਰਾ ਸ਼ਰਨੇ ਨੂੰ ਯਾਰ, ਮੈਂ ਕਹਿੰਦਾ ਉਹ ਦੇਖ ਸ਼ਰਨਿਆ, ਜੇ ਸ਼ਰਨਾ ਐਡੀ ਉੱਪਰੋਂ ਡਿੱਗ ਪਿਆ ਬ్రో, ਇਹਨੇ ਅੱਧੇ ਘੰਟੇ ਬਾਅਦ ਥੱਲੇ ਪਹੁੰਚਣਾ ਹੈ ਨਾ। ਕਿੱਦਾਂ ਉੱਪਰ ਉਲਟੀ ਉਹੀ ਕਰਦੀ ਪੇਂਡੂ ਵਾਲੀ ਬਾਬਾ, ਉਹੀ ਕਰਦੀ ਉੱਤੇ ਬਦਰ, ਉਹੀ ਸਾਲੇ ਮੇਲਿਆਂ 'ਚ ਕਰੀਹੇ ਛਿੱਪ 'ਚ ਬੈਠ ਬੈਠ ਝੂਟੇ ਲੈ ਲੈ ਚਾਮਲਿਓ ਫਿਰਦੇ ਆ। ਉਹ ਦੇਖ ਫੋਟੋ ਟੇਕ ਏਰੀਆ ਲੈ, ਕਦੇ ਤੁਹਾਨੂੰ ਉੱਤੇ ਭਈਏ ਦਬ ਕੇ ਮਾਰੀ ਜਾਂਦੇ ਆ ਕਰੀਹੇ। ਆਹ ਚੰਡੋਲ 'ਚ ਖੜੇ ਨਹੀਂ ਹੋਣਾ ਹੈਂ, ਚਾਮਲਿਓ ਫਿਰਦੇ ਆ। ਤੂੰ ਦੇਖ, ਉਹ ਦੇਖ ਬਿਲਡਿੰਗਾਂ ਮਾਮਾ, ਦੇਖ ਉੱਤੇ ਗਿੱਲੇ ਖੇਤਾਂ 'ਚ ਚੰਡੋਲ ਲੱਗਾ ਹੁੰਦਾ, ਉਹ 'ਚ ਬੈਠੇ ਘਾਬਰਿਓ ਫਿਰਦੇ ਆ। ਉਹ ਪੇਂਡੂਆ, ਉਹ ਪੇਂਡੂਆ, ਇੱਧਰ ਦੇਖ, ਆਹ ਦੇਖ, ਹਾਂ ਇੱਧਰ ਦੇਖ ਕਿੱਥੇ ਪਹੁੰਚਿਓ ਆ। ਹਾਂ, thank you, thank you bro, happy birthday ਲਈ। ਇੱਧਰ ਦੇਖ ਪਹਿਲਾਂ ਤੂੰ, ਆਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਮਾੜਾ ਜਿਹਾ, ਇੱਕ ਮਿੰਟ। ਨੇ ਕੀ ਗੱਲ ਝੱਲ ਨਹੀਂ ਹੁੰਦੀ ਹੁਣ ਤਰੱਕੀ, ਫੋਨ ਕੱਟਦੇ ਆ।
Welcome to the lastminute.com London.
ਹਾਂ, ਉਹ ਅੱਖਾਂ ਤੇ ਛੱਡ, ਨਹੀਂ ਹੁਣ ਤਰੱਕੀ ਝੱਲ ਨਹੀਂ ਹੁੰਦੀ।
Are you ready to be
ਆਹ ਦੇਖ ਸਮੁੰਦਰ ਦੇ ਉੱਪਰ ਹੈ, ਛੱਪੜਾਂ 'ਚ ਬੈਠੇ ਸਾਲੇ ਉਹ ਬੱਟੇ ਮਾਰੀ ਜਾਂਦੇ, ਤਾਰੀਆਂ ਲਾਈ ਜਾਂਦੇ ਆ। ਦੇਖ ਇੱਧਰ ਜਰਾ ਕੁ। ਕਿੱਦਾਂ ਉਹ ਟੋਕਰੀ ਨੂੰ ਤੂੰ ਛੱਡ, ਤੂੰ ਇੱਧਰ ਦੇਖ, ਆਹ ਸੀਨ ਆਹ ਦੇਖ ਹੈ, ਦੇਖੀ ਮੈਂ ਕਿੱਥੋਂ ਮੁੜਨਾ, ਪੂਰੇ ਚੰਦ ਕੋਲੋਂ ਮੁੜਨਾ, ਐਡਾ ਚੰਡੋਲ ਹੈ। ਮਾਰਦੇ ਗੱਲਾਂ ਉਹੀ ਪੇਂਡੂ, ਉਹ ਪਿੱਪਲਾਂ ਤੇ ਪੀਂਘਾਂ ਪਾ ਪਾ ਝੂਟੀ ਜਾਂਦੇ ਤੁਸੀਂ ਹੈਂ। ਸਾਲਾ ਦੂਆ ਦਿਖਾ ਮੈਨੂੰ ਮੋਟੂ ਆਪਣਾ। ਕੀ ਕਹਿੰਦਾ? ਇਹਨੂੰ ਬੀਪੀ ਦੀ ਗੋਲੀ ਗੋਲੀ ਖਿਲਾ ਕੇ ਦਿਖਾ ਇੱਧਰ ਜਰਾ ਕੁ ਇੱਧਰ।
ਕਹਿੰਦਾ ਮੈਨੂੰ ਅਟੈਕ ਹੋ ਜਾਣਾ, ਮੇਰੇ ਕੋਲ ਝੂਲਾ
ਇਹਨੂੰ ਕਹੀ ਜਾਂਦਾ ਬੀਪੀ ਦੀ ਗੋਲੀ ਗੋਲੀ ਖਿਲਾ ਕੇ ਦਿਖਾ, ਦੇਖ ਇੱਧਰ ਜਾਂਦਾ ਜਹਾਜ਼ ਉੱਪਰ ਨੂੰ। ਸਾਲੇ ਗਰੀਬ ਲੋਕ। ਕਿੱਦਾਂ
ਦੇਖੀ ਮਾਮਾ, ਡਿੱਗ ਵੀ ਨਾ ਜਾਈਂ।
ਆ ਲੈ ਪੂਰਾ ਪੈਕ ਕੀਤਾ ਬ్రో, ਦੇਖਤਾ ਲਾਤੇ ਲੋਕ ਨਹੀਂ, ਸੈਂਟਰ ਲੋਕ। ਇਹਦੀ ਸ਼ਕਲ ਦਿਖਾ ਮੈਨੂੰ ਤੂੰ, ਬਾਕੀ ਗੱਲਾਂ ਛੱਡ, ਮੈਨੂੰ ਚੰਡੋਲ 'ਚ ਬੈਠਣ ਦਾ ਸਵਾਦ ਨਹੀਂ ਨਾ ਆ ਰਿਹਾ, ਇਹ ਦਿਖਾ ਮੈਨੂੰ। ਦੇਖ ਹੁਣ ਉੱਦੇ ਫੋਨ ਲਾਈ ਜਾਂਦਾ ਆ, ਹੈਂ ਝੂਠਾ ਜਿਹਾ ਹੋਇਆ ਹੁਣ, ਉੱਦੇ ਮੂੰਹ ਜਿਹਾ ਉਹਨੂੰ ਕਰੀ ਜਾਂਦਾ। ਦੇਖ ਇੱਧਰ ਥੱਲੇ ਹੋਰ ਆਉਂਦੇ ਬੰਦੇ।
ਚੀਕਾਂ ਉੱਚੀ ਉੱਚੀ ਮਾਰੀ ਮੈਨੂੰ ਭਾਜੀ।
ਉਹ ਮੈਨੂੰ ਪਿੱਛੋਂ ਇਸ਼ਾਰਾ ਜਿਹਾ ਕਰਤਾ, ਕਹਿੰਦੇ ਹੌਲੀ ਬੋਲ। ਮੈਂ ਕਿਹਾ ਮੇਰੇ ਤਿੰਨ ਬੰਦੇ, ਦੋ ਬੰਦੇ ਮੇਰੇ ਕੋਲ ਨਹੀਂ ਹੈਗੇ ਹਜੇ, ਸਾਨੂੰ ਇਨੀ ਧੱਕਾ ਸੀ ਦੇਣਾ ਇੱਥੋਂ ਉੱਪਰੋਂ ਤਿੰਨਾਂ ਨੂੰ। ਦੇਖ ਲਓ ਸਾਲਾ ਤੁਹਾਨੂੰ ਫ੍ਰੀ ਚ ਦਿਖਾਤਾ, ਮੈਂ ਟਿਕਟ ਲੈ ਕੇ ਆਇਆ।
ਦੇਖਦਾ ਸਹੀ, ਤੂੰ ਦੇਖਦਾ ਸੀ ਤੂੰ ਇਹ ਐਨਕਾਂ ਲੈ ਕੇ ਮੇਲੇ ਚ ਲਾਣ ਵਾਲਾ ਦੇਖਿਆ ਤੇ ਐਨਕਾਂ ਲਾ ਕੇ ਘੁੰਮਦਾ ਲੈ।
ਕਿੱਦਾਂ ਹੋਰ ਉਧਰ ਤੈਨੂੰ ਮੈਂ ਦਿਖਾਉਣਾ ਬ੍ਰਿਜ ਵੀ। ਚੱਲ ਬ్రో, ਮੈਂ ਕਰਦਾ ਗੱਲ ਨਾ, ਮਾੜਾ ਦੇਖ ਲਈ ਹੁਣ ਪੈਸੇ ਵੀ ਲਾਏ ਐ। ਓਕੇ, ਮੋਟੂ ਵੀ ਦਿਖਾ ਦੇ ਮੈਨੂੰ ਇੱਕ ਵਾਰ।
ਉਦਾਂ ਕਹਿ ਤੂੰ ਪਾਉਣ ਲੱਗੀ ਵਾ।
ਆਹੋ ਸੁਣਾਉਣੇ ਨਹੀਂ ਮੈਨੂੰ, ਸ਼ਕਲ ਦਿਖਾ ਬਸ ਇਹਦੀ ਇੱਕ ਵਾਰ ਵੱਡੇ ਸਰਪੰਚ ਦੀ। ਚੱਲ ਓਕੇ ਬ్రో।
ਚਲੋ।
ਝੂਲਾ ਆਪਣਾ ਇਸ ਟਾਈਮ ਪਹੁੰਚ ਚੁੱਕਾ ਆ ਪੂਰੇ ਟੌਪ ਦੇ ਉੱਪਰ। ਇੱਥੋਂ ਤੁਸੀਂ ਵਿਊ ਦੇਖ ਸਕਦੇ ਆ।
Could you help us to take a photo?
ਲੈ ਯਾ ਸ਼ੋ ਸ਼ੋ।
Thank you very much. Just press this one.
ਇੱਕ ਮਿੰਟ, ਆਉਂਦੇ ਸਾਡੇ ਬੰਦੇ ਹੈਲੋ ਹੈਲੋ ਕਰ ਰਹੇ ਥੱਲੇ, ਇਹ ਆਪਣੇ ਨਾਲ ਆਏ ਹੋਏ ਆ। ਹਾਂਜੀ, ਹੁਣੇ ਹੁਣੇ ਨੇ ਅਨਾਉਂਸਮੈਂਟ ਕੀਤੀ ਆ, ਕਹਿੰਦੇ ਜਦੋਂ ਤੁਸੀਂ ਆ ਕੈਮਰੇ ਦੇ ਸਾਹਮਣੇ ਆ ਗਏ ਤਾਂ ਆਪਣਾ ਪੋਜ ਮਾਰ ਸਕਦੇ ਆ ਤੇ ਅਸੀਂ ਤੁਹਾਡੀ ਫੋਟੋ ਖਿੱਚ ਦੇਵਾਂਗੇ।
Ready? Smile.
Thank you, thank you ਜੀ। ਜੀ ਇੱਥੇ ਨਹੀਂ ਕਰ ਦੇਣਾ ਸਾਨੂੰ ਆਊਟ। ਆਊਟ ਕਰਨ ਤੋਂ ਬਾਅਦ ਇਹਨੀ ਆ ਸ਼ੀਸ਼ੇ ਜੇ ਲੈ ਕੇ ਆ ਨਾ, ਇਹਦੀ ਕਰਨੀ ਆ ਚੈਕਿੰਗ, ਇਹਦੇ ਵਿੱਚ ਕੋਈ ਬੰਦਾ ਨਾ ਕੋਈ ਆਈਟਮ ਨਾ ਰੱਖ ਕੇ ਗਿਆ ਹੋਵੇ ਕੋਈ ਗਲਤ ਮਲਤ। ਇੱਥੇ ਆਊਟ ਕਰਦੇ ਆ ਤੇ ਉਹ ਅੱਗੇ ਚੱਲਦੇ ਚੱਲਦੇ ਦੇ ਵਿੱਚ ਇਹ ਬੰਦਿਆਂ ਨੂੰ ਬਿਠਾ ਦਿੰਦੇ ਆ ਉੱਧਰ। ਹਾਂਜੀ, ਹੁਣ ਇਹਨੇ ਆਪਣੇ ਆਹ ਸ਼ੀਸ਼ੇ ਲੈ ਕੇ ਨਾ ਉਹ ਮੁੰਡੇ ਨੇ ਇਹਦੇ ਵਿੱਚ ਚੈੱਕ ਕਰਨ ਜਾਣਾ ਕਿ ਥੱਲੇ ਕੋਈ ਬੰਦਾ ਗਲਤ ਚੀਜ਼ ਨਾ ਲਾ ਕੇ ਗਿਆ ਹੋਵੇ। ਚਲੋ ਜੀ, ਇਹ ਸੀਗਾ ਅੱਜ ਆਪਣਾ ਝੂਲਾ। ਹੁਣ ਆਪਾਂ ਚੱਲੀਏ ਥੱਲੇ ਇਸ ਰਸਤੇ ਵਿੱਚੋਂ। ਉਹ ਬਾਕੀ ਫੋਟੋ ਦਾ ਕਰਦੇ ਪਤਾ ਕਿੱਥੇ ਮਿਲਦੀ ਆ ਤੇ ਕਿੰਨੇ ਦੀ ਦਿੰਦੇ ਆ। ਹਾਂਜੀ, ਜਿਹੜੀ ਉੱਪਰ ਉਹਨੇ ਫੋਟੋ ਖਿੱਚੀ ਸੀ ਨਾ, ਉਹ ਫੋਟੋ ਦਾ ਕਹਿੰਦੇ ਤੁਹਾਡਾ 2000 ਮਤਲਬ 20 ਪਾਉਂਡ ਲੱਗਣੇ ਆ, ਅਸੀਂ ਤੁਹਾਨੂੰ ਪ੍ਰਿੰਟ ਕਰਕੇ ਦੇਵਾਂਗੇ। ਅਸੀਂ ਕਿਹਾ ਨਹੀਂ, ਸਾਨੂੰ ਨਹੀਂ ਚਾਹੀਦੀ। ਉਹਦਾ ਦਿਖਾ ਦਿੱਤੀ ਉਹਨੇ ਫੋਟੋ ਆਪਾਂ ਨੂੰ ਤੇ ਉਹਦਾ ਆਪਾਂ ਤੋਂ 2000 ਰੁਪਇਆ ਮੰਗਣ ਲੱਗੇ ਸੀ ਹੁਣ ਉਹ। ਲਓ ਜੀ, ਕੁਛ ਕਹਿ ਰਿਹਾ ਐ ਹੈ ਕਰ ਗੱਲ, ਇਹ ਰੋਬੋਟ ਆਪਣਾ ਭਾਜੀ ਹੁਣੀ ਸਿਰਾ ਕਰਾਇਆ ਪਿਆ ਇਹ ਮੁੰਡੇ ਨੇ ਵੀ। ਹਾਂਜੀ, ਹਾਂਜੀ, ਹੁਣ ਤੁਹਾਨੂੰ ਮਿਲਾਉਣੇ ਆਪਣੇ ਚਾਰਲੀ ਚੈਂਪਲਨ ਨਾਲ। ਹੈ ਆ ਠੰਡੇ ਮਿੱਠੇ ਜਲ ਦਾ ਵੀ ਮਿੱਤਰੋ ਵਾਟਰ ਕੂਲਰ ਲਾਇਆ ਅੰਗਰੇਜ਼ਾਂ ਨੇ। ਬਟਨ ਦੱਬੋ ਤੇ ਪਾਣੀ, ਓਹੋ, ਇੱਥੇ ਆਪਣੀ ਬੋਤਲ ਭਰੋ। ਹੁਣ ਆਪਾਂ ਕੁਛ ਲੱਭ ਰਹੇ ਹਾਂ ਖਾਣ ਪੀਣ ਨੂੰ। ਗੂਗਲ ਮੈਪ ਕਹਿੰਦਾ ਇੱਧਰ ਆਓ ਵਾਲੀ ਚੀਜ਼। ਹੁਣ ਆਪਾਂ ਲਾਈਟਾਂ ਤੋਂ ਹੋਈਏ ਪਾਰ ਤੇ ਲਾਈਟਾਂ ਹੋ ਗਈਆਂ ਗ੍ਰੀਨ, ਭੱਜ ਕੇ ਆ ਜਾਓ।
ਚਲੋ ਚਲੋ ਨਿਆਣੇ ਆ ਜਾਓ।
ਆਜੋ ਆਜੋ, 8 ਸਕਿੰਟ ਰਹਿ ਗਏ। 7, 6, 5, 4, 3, 2 ਤੇ ਪਹੁੰਚ ਗਏ, ਪਹੁੰਚ ਗਏ ਆਪਾਂ। ਹੁਣ ਬਲੈਕ ਐਂਡ ਵਿਊ ਉੱਧਰ ਲਿਖਿਆ ਹੋਇਆ ਆ ਤੇ ਆ ਗਿਆ ਜੀ ਕੋਈ ਕਿਹੜਾ ਸਟੇਸ਼ਨ ਇਹ? ਵਾਟਰਲੂ ਸਟੇਸ਼ਨ। ਇਹ ਲੱਗਦਾ ਕੋਈ ਰੇਲ ਦਾ ਸਟੇਸ਼ਨ ਨਾ ਹੋਵੇ, ਇਹੀ ਹੈ ਨਾ? ਚੈੱਕ ਕਰੋ ਬਾਕੀ ਇਹਦੀ ਜੀ ਲੁੱਕ ਕਿੰਨੀ ਘੈਂਟ ਆ। ਹੁਣ ਆਪਣਾ ਖਾਣ ਪੀਣ ਵਾਲੀ ਲੋਕੇਸ਼ਨ ਇੱਧਰ ਥੱਲੇ ਭੇਜ ਰਹੀ ਆਪਾਂ ਨੂੰ। KFC ਵਾਲੇ ਆ ਗਏ ਇੱਧਰ। ਤੇ ਹਾਂਜੀ, ਅੰਦਰ ਜਾ ਕੇ ਹੁਣ ਮੈਂ ਤੁਹਾਨੂੰ ਦੱਸਦਾ ਬਾਕੀ ਗੱਲ। ਠੰਡ ਦੇ ਮੌਸਮ ਵਿੱਚ ਸਾਨੂੰ ਖਾਣ ਲਈ ਫਿਲਹਾਲ ਤਾਂ ਗਰਮ ਗਰਮ ਆਹ ਵਾਲੀ ਚੀਜ਼ ਮਿਲੀ ਆ। ਹਾਂਜੀ, ਹੁਣ ਇਹਦੇ ਨਾਲ ਪਹਿਲਾਂ ਦੋ ਦੋ ਹੱਥ ਕਰ ਲਈਏ ਤੇ ਬਾਕੀ ਦੀ ਜਾਣਕਾਰੀ ਤੁਹਾਨੂੰ ਦਿੰਦੇ ਬਾਅਦ ਵਿੱਚ। ਜਾਣਕਾਰੀ ਹੁਣ ਇਹ ਆ ਜੀ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।